ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੰਮ ਆਇਆ ਸੀ ਮੁਕਸਰ ਦੇ ਵਿੱਚ ਕਿ ਜਦੋਂ ਅਸੀਂ ਇਧਰੋਂ ਜਾਣ ਲੱਗੇ ਸਾਹਮਣੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬੈਨਰ ਲੱਗੇ ਹੋਏ ਆ ਪੰਜਾਬ ਬਚਾਓ ਯਾਤਰਾ ਪੰਜਾਬ ਬਚਾਓ ਯਾਤਰਾ ਤੇ ਪਹਿਲਾਂ ਤਾਂ ਮੇਰਾ ਵੀ ਇਰਾਦਾ ਸੀ ਵੀ ਸੁਖਬੀਰ ਨੂੰ ਕਹਿਣਾ ਕਿ ਸੁਖਬੀਰ ਸਾਹਿਬ ਹੱਥ ਮਲਾਵੇ ਮੇਰੇ ਨਾਲ ਪਰ ਇਹਨੇ ਹੱਥ ਨਹੀਂ ਮਲਾਉਣਾ ਹੁਣ ਇੱਥੇ ਕਿਉਂਕਿ ਪੋਸਟਰਾਂ ਦੇ ਵਿੱਚ ਬਾਣ ਹੀ ਨਿਕਲਣੀਆਂ ਇਹਦੀ ਹੁਣ ਜਿਹੜੇ ਬੈਨਰ ਲੱਗੇ ਹੋਏ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਬਚਾਓ ਯਾਤਰਾ ਇੱਕ ਨਾਲ ਛੋਟੀ ਜੀ ਘਾਵਤ ਬਣਾ ਰਾ ਨੇੜੇ ਆ ਜੇ ਇੱਥੇ ਕਿਹੜਾ ਮੈਕ ਲੱਗੇ ਆਵਾਜ਼ ਟਾਉਣੀ ਨਹੀਂ ਹੁਣ ਇਹ ਛੋਟੀ ਜੀ ਘਾਵਤ ਗਾ ਬੋਲ ਦੇਵਾਂ ਕਿ ਸੱਚੇ ਅੱਖਾਂ ਦਾ ਭਾਂਬੜ ਮੱਚਦੇ ਨੇ ਝੂਠੇ ਅੱਖਾਂ ਦਾ ਕੁਝ ਸਤਕਾਰ ਹੁੰਦਾ ਜੇਕਰ ਉਹਨ ਇੱਥੇ ਮੈਂ ਇਹ ਕਹਦਾ ਕਿ ਆ ਜਿਹੜੇ ਬੈਨਰ ਲੱਗੇ ਆ ਤੇ ਸਰਦਾਰ ਸੁਖਵੀਰ ਸਿੰਘ ਹੀ ਪੰਜਾਬ ਨੂੰ ਬਚਾਉਣਗੇ ਤਾਂ ਜਿਹੜੇ ਅਕਾਲੀ ਦਲ ਵਾਲੇ ਆ ਉਹਨਾਂ ਨੇ ਮੇਰੀ ਵਾਹ ਵਾਹ ਕਰਨੀ ਆ ਉਹੀ ਗੱਲ ਸੱਚ ਅੱਖਾਂ ਦਾ ਭਾਂਬੜ ਮੱਚਦੇ ਨੇ ਝੂਠੇ ਅੱਖਾਂ ਦਾ ਕੁਝ ਸਤਕਾਰ ਹੁੰਦਾ ਪਰ ਹੁਣ ਸੱਚ ਬੋਲਣਾ ਉਹ ਸਤਕਾਰ ਨਹੀਂ ਉਹ ਭਾਂਬੜ ਮੱਚਣਗੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਜੇਕਰ ਬਚਾਉਣਾ ਹੁੰਦਾ ਤੇ ਇਹਨਾਂ ਬੈਨਰਾਂ ਨੇ ਪੰਜਾਬ ਨਹੀਂ ਬਚਾਉਣਾ ਬੈਨਰ ਹੋਰ ਵੀ ਬਥੇੜੇ ਲੱਗੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਇੱਥੇ ਆ ਕਾਗਜ ਰੋਲੇ ਪਏ ਆ ਆ ਕਾਗਜ ਪਏ ਆ ਉਸੇ ਤਰ੍ਹਾਂ ਜਿਵੇਂ ਇਹ ਕਾਗਜ਼ ਰੋਲੇ ਪਏ ਆ ਉਸੇ ਤਰ੍ਹਾਂ ਜਿਹੜੇ ਵੱਡੇ ਬਾਈ ਸਿੱਧੀ ਬਣਾ ਲਾ ਵੀਡੀਓ ਲੋਕ ਲੋਕ ਜੇ ਕਾਦੋ ਬਣਾਉਣਾ ਉਹ ਨਹੀਂ ਸਾਨੂੰ ਪ੍ਰੋਬਲਮ ਸਵਾਹ ਨਹੀਂ ਪ੍ਰੋਬਲਮ ਆਉਣੀ ਤੈਨੂੰ ਆਉਣੀ ਆ ਤੇ ਜਿਹੜਾ ਆਹ ਬੈਨਰ ਆ ਇਹ ਵੀ ਥੱਲੇ ਕਿਸੇ ਟਾਈਮ ਤੇ ਡਿੱਗ ਜਾਣੇ ਆ ਹੁਣ ਇਹ ਡਿੱਗਣ ਦਾ ਕਾਰਨ ਕੀ ਆ ਇਹ ਬੈਨਰ ਲਵਾਉਣ ਵਾਲਾ ਤੇ ਬਣਾਉਣ ਵਾਲਾ ਤੇ ਹੋਰ ਜਿਹੜਾ ਕਹਿ ਲੋ ਲਵਾਈ ਵਾਲਾ ਆ ਪਾਈਪਾਂ ਦਾ ਖਰਚਾ ਲਗ ਭਾਗ ਇੱਕ ਤੁਹਾਡਾ 5-600 ਰੁਪਏ ਚ ਪੈਂਦਾ ਹੋਣਾ ਇਹ ਕੋਈ ਮੁਕਸਰ ਦੀ ਇੱਧਰਲੀ ਲੈਨ ਤੇ ਤਾਂ ਲੱਗੇ ਨਹੀਂਗੇ ਇਹ ਜਿਹੜਾ ਕਹ ਲੋ ਇਹ ਬਠਿੰਡਾ ਰੋਡ ਆ ਗਿਆ ਬਠਿੰਡਾ ਹੀ ਨਾ ਇਹ ਇਹ ਬਠਿੰਡਾ ਉਧਰੋਂ ਜਿਹੜਾ ਕੋਟਕਪੂਰਾ ਰੋਡ ਆ ਉਧਰ ਵੀ ਲੱਗੇ ਹੋਣੇ ਆ ਫਿਰ ਜਿਹੜਾ ਮਲੋਟ ਵਾਲਾ ਰੋਡ ਉਧਰ ਵੀ ਲੱਗੇ ਹੋਣੇ ਆ ਕਿ ਚਾਰੇ ਪਾਸੇ ਲੱਗੇ ਹੋਣੇ ਆ ਤੇ ਕੋਈ ਕੱਲੇ ਸ਼ਹਿਰ ਦੇ ਵਿੱਚ ਤਾਂ ਹਣੀ ਨਹੀਂ ਹੁਣ ਇਹ ਕਿਹੜਾ ਯਾਤਰਾ ਮੁਕਸਰ ਬਚਾਓ ਯਾਤਰਾ ਇਹ ਆ ਗਈ ਆ ਪੰਜਾਬ ਬਚਾਓ ਯਾਤਰਾ ਤੇ ਤੁਹਾਡੇ ਬੈਨਰ ਲੱਗੇ ਪਏ ਆ ਥਾਂ ਥਾਂ ਤੇ ਲਿਆ ਨਾਲ ਵਿਖਾ ਵੀ ਦਿੱਗੇ ਇਹ ਆ ਜਿਹੜੇ ਬੈਨਰ ਤੁਹਾਡੇ ਇੱਥੋਂ ਲੈ ਕੇ ਉਹ ਚੱਲੇ ਲੰਮੇ ਉਹ ਵੇਖੋ ਆ ਖੜਾ ਖੜਾ ਹੱਥ ਮਲਾ ਸੁਖਵੀਰ ਸਾਹਿਬ ਮੇਰੇ ਹੱਥ ਮਲਾ ਇਹ ਆ ਚੈੱਕ ਕਰੋ ਨਾਲ ਗਾਂ ਦੀ ਗਾਂ ਲੱਗੇ ਪਏ ਆ ਇਹ ਗਾਂ ਦੀ ਗਾਂ ਆ ਚੈੱਕ ਕਰੀ ਚਲੋ ਆ ਫੜਦਾ ਹਾਂ ਫੋਨ ਤੋਂ ਭੱਗਣਾ ਤੇ ਆ ਤੁਸੀਂ ਚੈੱਕ ਕਰ ਲੋ ਆ ਲੱਗੇ ਪਏ ਆ ਬੈਨਰ ਇਹ ਜੇਕਰ ਅੱਜ ਪੰਜਾਬ ਦੀ ਗੱਲ ਕਰੀਏ ਤਾਂ ਤੁਹਾਡੇ ਜਿਹੜੇ ਮੁਕਸਰ ਦੇ ਵਿੱਚ ਹੀ ਹੋ ਸਕਦਾ 50000 ਦੇ ਬੈਨਰ ਲੱਗੇ ਹੋਣਗਾ ਆਜਾ ਮੈਂ ਅੱਗੇ ਵੀ ਕਹਿਆ ਸੀ ਮੈਂਕ ਨਹੀਂ ਲੱਗੇ ਇਹ ਹੋ ਸਕਦਾ 50000 ਦੇ ਲੱਗੇ ਹੋਣ ਹੋ ਸਕਦਾ ਜ਼ਿਆਦਾ ਲੱਗੇ ਹੋਣ ਪਰ ਜੇਕਰ ਇਹੀ 50000 ਰੁਪਏ ਦੇ ਜੇ ਗੱਲ ਕਰੀਏ ਇੱਕ ਮੁਕਸਰ ਦੇ ਵਿੱਚ ਲੱਗੇ ਆ ਤੇ ਹੋਰ ਸ਼ਹਿਰਾਂ 'ਚ ਵੀ ਲੱਗੇ ਹੋਣਗੇ ਤਾਂ ਤੁਸੀਂ ਇਹੀ ਜਿਹੜਾ ਲੱਖਾਂ ਕਰੋੜਾ ਰੁਪਿਆ ਆ ਬੈਨਰਾਂ ਤੇ ਲਾਈ ਜਾਂਦੇ ਆ ਇਹਨਾਂ ਦੀ ਬਜਾਏ ਜਿਹੜੇ ਗਰੀਬ ਬੱਚੇ ਆ ਉਹਨਾਂ ਦੀ ਐਡਮਿਸ਼ਨ ਉਹਨਾਂ ਦਾ ਦਾਖਲਾ ਕੋਈ ਚੰਗੇ ਸਕੂਲਾਂ 'ਚ ਕਰਾ ਦਿੰਦੇ ਤੁਹਾਡਾ ਹੋ ਸਕਦਾ ਕਿ ਬੈਨਰ ਲੱਖ ਲੱਗਿਆ ਹੋਵੇ ਹੋ ਸਕਦਾ ਕਿ ਉਹਨਾਂ ਬੈਨਰ ਤੁਹਾਡਾ 10 ਲੱਖ ਲੱਗਿਆ ਹੋਵੇ ਕਹਿੰਦਾ ਆਖਰ ਨੂੰ ਤਾਂ ਮਿੱਟੀ ਹੋ ਜਾਣਾ ਤੇ ਇਹਨਾਂ ਨੇ ਮਿੱਟੀ ਹੋ ਜਾਣਾ ਇਹਨਾਂ ਦੇ ਇੱਥੇ ਰੰਗ ਫੇਟ ਹੋ ਜਾਣੇ ਆ ਹੁਣ ਜਿਹੜੀ ਮੈਂ ਗੱਲ ਇਹ ਕਰ ਲੱਗਿਆ ਜੇਕਰ ਇਹੀ ਤੁਸੀਂ ਜਿਹੜਾ ਬੈਨਰਾਂ ਤੇ ਪੈਸਾ ਲਾਇਆ ਉਹੀ ਕਰੋੜਾ ਜੇਕਰ 10 ਲੱਖ ਬੈਨਰ ਲਾਇਆ ਤੇ ਤੁਸੀਂ 10000 ਬੱਚੇ ਦੀ ਵੀ ਕੋਈ ਤਗੜੇ ਸਕੂਲ 'ਚ ਐਡਮਿਸ਼ਨ ਕਰਾ ਦਿੰਦੇ ਮੈਂ ਗਾਰੰਟੀ ਦੇ ਨਾਲ ਕਹਿਣਾ ਪੰਜਾਬ ਦਾ ਤਾਂ ਮੈਂ ਕੁਝ ਕਹਿੰਦਾ ਨਹੀਂ ਪਰ ਉਹ 10000 ਬੱਚਾ ਨੇ ਜ਼ਰੂਰ ਬਚ ਜਾਣਾ ਸੀ ਉਹਨਾਂ ਦੇ ਜਿਹੜੇ ਕਹੋ ਉਹਨਾਂ ਨੂੰ ਰੋਜ਼ਗਾਰ ਮਿਲ ਜਾਣਾ ਸੀ ਉਹਨਾਂ ਨੂੰ ਤਗੜੀ ਸਿੱਖਿਆ ਮਿਲਣੀ ਸੀ ਤੇ ਉਹਨਾਂ ਨੇ ਆਈਪੀਐਸ ਯੂਪੀਐਸਸੀ ਦੀ ਔਰ ਉਹਨਾਂ ਨੇ ਜੱਜ ਐਡਵੋਕੇਟ ਦੀ ਤਿਆਰੀ ਕਰਨੀ ਸੀ ਉਹਨਾਂ ਦਾ ਭਲਾ ਹੋ ਜਾਣਾ ਸੀ ਪਰ ਆ ਬੈਨਰਾਂ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਫੇਰ ਹੁਣ ਗੁੱਸਾ ਲੱਗੂਗਾ ਤੁਹਾਨੂੰ 10 ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣਿਆ ਤੇ 10 ਵਾ ਜਿਹੜੀ ਕਹਿੰਦੇ ਦੋ ਵਾਰ 10 ਸਾਲ ਤੁਹਾਡੀ ਲਗਾਤਾਰ ਸਰਕਾਰ ਰਹੀ ਆ ਤੁਸੀਂ ਉਦੋਂ ਨਹੀਂ ਭਲਾ ਕਰ ਸਕੇ ਉਦੋਂ ਨਹੀਂ ਪੰਜਾਬ ਬਚਾ ਸਕੇ ਤੇ ਹੁਣ ਕੀ ਬਚਣਾ ਮਰੇ ਸੁਣ ਲੋ ਤੁਹਾਡੇ ਜਿਹੜੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਆ ਉਹਨਾਂ ਨੇ ਕਹਿਣਾ ਐ ਬੋਲੀ ਜਾਂਦਾ ਭੌਂਕੀ ਜਾਂਦਾ ਐ ਕਰੀ ਜਾਂਦਾ ਇਹੀ ਜਦੋਂ ਮੈਂ ਦੂਜੀਆਂ ਪਾਰਟੀਆਂ ਤੇ ਬੋਲਦਾ ਉਦੋਂ ਕਹਣਗੇ ਗੁੱਡ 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 ਵੱਡੇ ਵੀਰ ਮੈਂ ਤਾਂ ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ ਮੈਂ ਇਹ ਕਹਿਣਾ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੇਕਰ ਤੁਸੀਂ ਸਿਹਤ ਸਿੱਖਿਆ ਤੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਹੁੰਦਾ ਅੱਜ ਪੰਜਾਬ ਦੇ ਵਿੱਚ ਆ ਕੇ ਹੋਰ ਪਾਰਟੀਆਂ ਨੱਚਦੀਆਂ ਨਹੀਂ ਸਿੰਘਾ ਅਸੀਂ ਤਾਂ ਪੰਜਾਬ ਦੇ ਲੋਕਾਂ ਨੇ ਤਾਂ ਤੁਹਾਨੂੰ ਆਏ ਸਾਲ ਮੌਕਾ ਦਿੱਤਾ ਪਰ ਇਸ ਟਾਈਮ ਮੈਂ ਸਿੱਧਾ ਕਹੂੰਗਾ ਕਿ ਇਹ ਕਰੋੜਾਂ ਰੁਪਈਆਂ ਦਾ ਤੁਸੀਂ ਤੇਲ ਡਾ ਦੇਣਾ ਆ ਲੱਖਾਂ ਕਰੋੜਾਂ ਦੇ ਬੈਨਰ ਲਾ ਦੇਣੇ ਆ ਇਹਦੇ ਨਾਲੋਂ ਹਸਪੀਟਲਾਂ ਦੇ ਵਿੱਚ ਜਾਓ ਕੋਈ ਤਗੜੇ ਜਿਹੜੇ ਡਾਕਟਰ ਰਖਵਾ ਦਿਓ ਆਪਦੇ ਪੁੱਲੋ ਪੈਸਾ ਲਾ ਦਿਓ ਜੇਕਰ ਵੋਟ ਪਾਉਣੀ ਆ ਤਾਂ ਮੈਂ ਤੁਹਾਡੇ ਕੰਮਾਂ ਨੂੰ ਵੇਖ ਕੇ ਪਾਉਣੀ ਆ ਮੈਂ ਇਹਨੂੰ ਵੇਖ ਕੇ ਥੋੜਾ ਪਾਉਣੀ ਆ ਪੰਜਾਬ ਬਚਾਓ ਯਾਤਰਾ ਸ਼ਰੋਮਣੀ ਅਕਾਲੀ ਦਲ ਤੁਸੀਂ ਪੰਜਾਬ ਬਚਾ ਸਕਦੇ ਸੀ ਤੁਸੀਂ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਸੀ ਪਰ ਹੁਣ ਇਸ ਟਾਈਮ ਇਹ ਯਾਦ ਰੱਖੋ ਕਿ ਤੁਸੀਂ ਪੰਜਾਬ ਦੀ ਗੱਲ ਕੀਤੀ ਨਹੀਂਗੀ ਕੁਝ ਲੋਕ ਕਹਿਣਗੇ ਕਿ ਬਾਦਲ ਸਾਹਿਬ ਨੇ ਛੜਕਾਂ ਬਣਾਤੀਆਂ ਇਹਨਾਂ ਨੇ ਆ ਬਣਾਤਾ ਇਹਨਾਂ ਨੇ ਉਹ ਬਣਾਤਾ ਰਹੀ ਗੱਲ ਕਿ ਬਾਈ ਇਹਨਾਂ ਨੇ ਆਪ ਦੇ ਪੱਲੋਂ ਨਹੀਂ ਬਣਾਇਆ ਜਿਹੜੀਆਂ ਸੜਕਾਂ ਬਣੀਆਂ ਹੋਈਆਂ ਉਹ ਜਿਹੜੀਆਂ ਸੜਕਾਂ ਉਹ ਸਾਡੇ ਪੈਸੇ ਦੀਆਂ ਬਣੀਆਂ ਨਾ ਕਿ ਜਿਹੜੀਆਂ ਸੜਕਾਂ ਉਹ ਇਹਨਾਂ ਦੇ ਪੱਲੋਂ ਸਾਡੀਆਂ ਛੜਕਾਂ ਬਣੀਆਂ ਤੇ ਅਸੀਂ ਉਹਨਾਂ ਛੜਕਾਂ ਤੇ ਟੂਲ ਟੈਕਸ ਵੀ ਦੇ ਕੇ ਲੰਘਦੇ ਆ ਉਹ ਜਿਹੜੀਆਂ ਛੜਕ ਇਹਨਾਂ ਵਾਰੀ ਬਣੀਆਂ ਤੇ ਇਹ ਸਮਾਂ ਦੀ ਫ੍ਰੀ ਲੰਘਦੇ ਆ ਬਿਨਾ ਟੂਲ ਟੈਕਸ ਦਿੱਤੇ ਇਹਨਾਂ ਦਾ ਟੂਲ ਟੈਕਸ ਵੀ ਸਾਨੂੰ ਪੈਂਦਾ ਤੇ ਫਿਰ ਤੁਸੀਂ ਦੱਸੋ ਇਹਨਾਂ ਦਾ ਬਣਾਏ ਦਾ ਸਾਨੂੰ ਸੋਕੀ ਹੋਇਆ ਪਰ ਸਰਕਾਰ ਪੰਜਾਬ ਦੇ ਪੈਸੇ ਨਾਲ ਤੇ ਟੂਲ ਟੈਕਸ ਵੀ ਅਸੀਂ ਭਰਦੇ ਆ ਨਾਲੇ ਤਾਂ ਅਸੀਂ ਪਹਿਲਾਂ ਜਿਵੇਂ ਕਹਿ ਲਵਾਂ ਨਾ ਵੀ ਸਿੱਧੇ ਤੌਰ ਤੇ ਲਾਲੋ ਵੀ ਉਹਨੂੰ ਉਦਾਹਰਨ ਦੇ ਨਹੀਂ ਸਕਦੇਗੇ ਨਾ ਸਿੱਧਾ ਭਰਾਵਾ ਸਾਵੇ ਆ ਕਿ ਪੈਸਾ ਲੱਗਣ ਵਾਲੀ ਵੀ ਸਾਡਾ ਤੇ ਅਸੀਂ ਲੰਘਣ ਵਾਲੀ ਵੀ ਸਾਡਾ ਫ੍ਰੀ ਦੇ ਵਿੱਚ ਲੰਘਦੇ ਆ ਫੇਰ ਅੱਜ ਵੀ ਤੁਹਾਡੀਆਂ ਜਿਹੜੀਆਂ ਪੈਨਸ਼ਨਾਂ ਚਾਹੇ ਉਹ ਐਮਐਲਏ ਦੀ ਚਾਹੇ ਉਹ ਐਨਪੀ ਦੀ ਉਹ ਪੰਜਾਬ ਦੇ ਲੋਕ ਹੀ ਦੇਣਗੇ ਫਰੋਜਪੁਰ ਲੋਕ ਸਭਾ ਦੇ ਲੋਕ ਦੇਣਗੇ ਹਲਕਾ ਜਲਾਲਾਬਾਦ ਦੇ ਲੋਕ ਦੇਣਗੇ ਪਰ ਤੁਸੀਂ ਉਹਨਾਂ ਲੋਕਾਂ ਨੂੰ ਕੁਝ ਨਹੀਂ ਦੇਣਾ ਪੰਜਾਬ ਬਚਾਉਣਾ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਪੰਜਾਬ ਦੀ ਗੱਲ ਕਰੋ ਜਾਂ ਤਾਂ ਖੁੱਲੇ ਸੱਦੇ ਆਓ ਕਿ ਵਾਕਈ ਪੰਜਾਬ ਨੂੰ ਬਚਾਉਣਾ ਇੱਕ ਪਾਸੇ ਦਿੱਲੀ ਨਾਲ ਯਾਰੀਆਂ ਤੇ ਦੂਜੇ ਪਾਸੇ ਪੰਜਾਬ ਬਚਾਉਂਦੀਆਂ ਗੱਲਾਂ ਇਹ ਪੰਜਾਬ ਨਹੀਂ ਵਜਦਾ ਅੱਜ ਪੰਜਾਬ ਵਾਸਤੇ ਚਾਹੇ ਕੋਈ ਸਿੱਖ ਚਾਹੇ ਕੋਈ ਹਿੰਦੂ ਮੁਸਲਮ ਸਿੱਖ ਈਸਾਈ ਚਾਹੇਓ ਐਸਸੀ ਚਾਹੇਓ ਬੀਸੀ ਚਾਹੇਓ ਜਰਨਲ ਇਹਨਾਂ ਵਾਸਤੇ ਚੰਗੇ ਸਕੂਲ ਪੈਦਾ ਕਰੋ ਆ ਬਣਵਾਓ ਚੰਗੇ ਸਕੂਲ ਚੰਗੇ ਹਸਪੀਟਲ ਬਣਾਓ ਔਰ ਤੁਹਾਡੀ 10 ਸਾਲ ਸਰਕਾਰ ਰਹੀ ਆ ਹੁਣ ਬਹੁਤ ਲੋਕ ਕਹਿਣਗੇ ਬਠਿੰਡੇ ਦੇ ਵਿੱਚ ਕੇ ਬਾਦਲ ਸਾਹਿਬ ਨੇ ਆ ਹਸਪੀਟਲ ਬਣਵਾਏ ਆ ਇੱਥੇ ਹਸਪੀਟਲ ਬਣਾਏ ਆ ਪਰ ਜਦੋਂ ਕਰੋਨਾ ਮਹਾਮਾਰੀ ਆਈ ਆ ਉਦੋਂ ਇਹ ਦਾਖਲ ਜਾ ਕੇ ਦਿੱਲੀ ਹੋਏ ਸੀ ਫਿਰ ਉਹਨਾਂ ਹਸਪੀਟਲਾਂ ਚ ਕਿਉਂ ਨਹੀਂ ਹੋਏ ਜਿਹਨਾਂ ਜਿਹੜੇ ਇਹਨਾਂ ਨੇ ਬਣਾਏ ਸੀ ਇੱਥੋਂ ਦੱਸੋ ਕਿ ਪੰਜਾਬ ਦੇ ਲੋਕ ਜਾਣ ਕਿੱਧਰ ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਆ ਤੁਹਾਡੇ ਕੋਲ ਚੰਗੇ ਬੰਗਲੇ ਆ ਚੰਗੇ ਤੁਹਾਡੇ ਕੋਲ ਤਿੰਨ ਤਿੰਨ ਜਿਹੜੇ ਘਰ ਆ ਤੁਸੀਂ ਆਪ ਦੱਸਿਆ ਦਿੱਲੀ ਆ ਚੰਡੀਗੜ੍ਹ ਆ ਪਿੰਡ ਚਾ ਔਰ ਚੰਗੀਆਂ ਗੱਡੀਆਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੌਕੇ ਦਿੱਤੇ ਕਿ ਅੱਜ ਲੋਕਾਂ ਕੋਲ ਮਰੂਤੀਆਂ ਗੱਡੀਆਂ ਨਹੀਂ ਨਾ ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਬੈਨਰ ਲਵਾਉਣ ਦੇ ਨਾਲ ਨਹੀਂ ਬਚਣਾ ਪੰਜਾਬ ਨੂੰ ਬਚਾਉਣਾ ਇਹ ਕਾਰਾਂ ਤੇ ਤੇਲ ਬਾਲ ਕੇ ਨਹੀਂ ਬਚਣਾ ਇਹ ਵੱਡੇ ਵੱਡੇ ਫਲੈਕਸ ਲਾ ਕੇ ਨਹੀਂ ਬਚਣਾ ਪੰਜਾਬ ਬਚਾਉਣਾ ਤਾਂ ਜਿਹੜਾ ਤੇਲ ਗੱਡੀਆਂ ਤੇ ਬਾਲਦੇ ਆ ਉਹ ਤੇਲ ਜਿਹੜਾ ਕਹਿ ਲਓ ਉਹ ਤੇਲ ਤੁਸੀਂ ਬਚਾਓ ਤੇ ਪੰਜਾਬ ਦੀ ਨੌਜਵਾਨੀ ਪੀੜ੍ਹੀ ਤਾਂ ਨਹੀਂ ਤੁਸੀਂ ਹੁਣ ਬਚਾ ਸਕਦੇ ਉਹ ਤਾਂ ਗਈ ਹੁਣ ਤੁਸੀਂ ਬਚਾਓ ਜਦੋਂ ਯਾਦ ਰੱਖੋ ਕਿ ਆਜਾ ਕਣਕਾ ਇਹਨੂੰ ਤੁਸੀਂ ਨਹੀਂ ਬਚਾ ਸਕਦੇ ਜਿਹੜਾ ਆਉਣ ਵਾਲਾ 20 ਹੈ ਦਾ ਉਹਨੂੰ ਬਚਾਓ ਤੇ ਜਿਹੜਾ ਆਉਣ ਵਾਲਾ 20 ਤੁਸੀਂ ਉਹਨਾਂ ਵਾਸਤੇ ਸਿਹਤ ਸਿੱਖਿਆ ਤੇ ਰੁਜ਼ਗਾਰ ਦਾ ਹੁਨੇ ਪ੍ਰਬੰਧ ਕਰ ਦੋ ਐਨਾ ਪੈਸਾ ਐਨੀ ਪੈਲੀ ਉਹ ਜੇਕਰ ਤੁਸੀਂ ਚੰਗੀਆਂ ਫੈਕਟਰੀਆਂ ਲਾ ਦੋ ਤੇ ਪੰਜਾਬ ਵੀ ਬਚ ਸਕਦਾ ਨਸ਼ਾ ਵਿਕਨੋ ਵੀ ਬੰਦ ਹੋ ਸਕਦਾ ਇਹ ਗੱਲ ਯਾਦ ਰੱਖ ਲਓ ਤੁਸੀ ਰੋਜਗਾਰ ਦਿੰਦੇ ਚਾਹੇ ਕਿਸੇ ਨੂੰ ਸਰਕਾਰੀ ਚਾਹੇ ਕਿਸੇ ਨੂੰ ਪ੍ਰਾਈਵੇਟ ਤੇ ਇਹਦੇ ਨਾਲ ਪੰਜਾਬ ਦਾ ਭਲਾ ਹੋ ਜਾਣਾ ਸੀ ਪਰ ਪੰਜਾਬ ਐ ਨਹੀਂ ਬਚਨੇ ਬੈਨਰ ਪੋਸਟਰ ਲਵਾ ਕੇ ਪੰਜਾਬ ਨਹੀਂ ਬਚਨੇ ਨਾ ਪੋਸਟਰਾਂ ਨੂੰ ਵੋਟਾਂ ਪੈਂਦੀਆਂ ਮੈਂ ਹਲਕਾ ਜਲਾਲਾਬਾਦ ਤੋਂ ਤੁਹਾਡੇ ਕੰਮਾਂ ਦੇ ਖਿਲਾਫ ਐਮਐਲਏ ਦੀ ਚੋਣ ਲੜੀ ਸੀ ਤੇ ਯਾਦ ਰੱਖੋ ਜੇ ਕਰ ਤੁਸੀਂ ਜੇਕਰ ਬੈਨਰਾਂ ਨੂੰ ਫੋਟੋ ਵੋਟਾਂ ਪੈਂਦੀਆਂ ਹੁੰਦੀਆਂ ਤੇ ਮੇਰੇ ਵੀ ਬੈਨਰ ਲੱਗੇ ਸੀ ਪੋਸਟਰ ਲੱਗੇ ਸੀ ਜਿਹੜਾ ਕਹਿ ਲਓ ਉਹ ਪੋਸਟਰਾਂ ਨੂੰ ਵੇਖ ਕੇ ਮੈਨੂੰ ਵੀ ਵੋਟਾਂ ਪੈ ਜਾਂਦੀਆਂ ਪਰ ਪੋਸਟਰਾਂ ਨੂੰ ਨਹੀਂ ਇਹ ਯਾਦ ਰੱਖੋ ਕੰਮਾਂ ਨੂੰ ਵੋਟਾਂ ਪੈਂਦੀਆਂ ਹੁਣ ਇਹ ਕੰਮ ਕਰੋ ਪੰਜਾਬ ਦੇ ਨਾਲ ਤੁਹਾਨੂੰ ਪਤਾ ਹੀ ਆ ਵੀ ਤੁਸੀਂ ਤਾਂ ਕਿਹੜੇ ਪੁੱਠ ਕੰਡੇ ਅਪਣਾਉਂਦੇ ਆ ਵੋਟਾਂ ਵਾਸਤੇ ਉਹ ਪੈਸਾ ਵੋਟਾਂ 'ਚ ਨਾ ਲਾਇਆ ਕਰੋ ਕੰਮਾਂ ਚਲਾਇਆ ਕਰੋ ਆ ਜਿਹੜਾ ਇੰਨਾ-ਇੰਨਾ ਕਰੋੜਾ ਰੁਪਇਆ ਗਾਲਦੇ ਆ ਇਹਦਾ ਕੋਈ ਫਾਇਦਾ ਨਹੀਂ ਨਿਕਲਣਾ ਇਹ ਤੁਸੀਂ ਆਉਣ ਵਾਲਾ ਬੀ ਆ ਜਿਹੜਾ ਇਹ ਉਹਦੇ ਵਾਸਤੇ ਸੰਭੋ ਤੇ ਰੁਜ਼ਗਾਰ ਤੁਸੀਂ ਪੈਦਾ ਕਰੋ ਉਹਨਾਂ ਵਾਸਤੇ ਆਉਣ ਵਾਲੇ ਸਮੇਂ ਵਾਸਤੇ ਤੇ ਉਹਨਾਂ ਵਾਸਤੇ ਸਿੱਖਿਆ ਦਾ ਪ੍ਰਬੰਧ ਕਰ ਦੋ ਪ੍ਰਾਈਵੇਟ ਸਕੂਲ ਤੇ ਬੰਦ ਹੋਣੇ ਚਾਹੀਦੇ ਸੀ ਤੇ ਪਰ ਬੱਚਿਆਂ ਨੇ ਜਿਹੜੇ ਕਹਿੰਦੇ ਤਗੜੇ ਹਰੀਆਣੇ ਆ ਜਿਹੜੇ ਉਹਨਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ ਚਲਾਏ ਆ ਗਰੀਬ ਦਾ ਬੱਚਾ ਉਹੀ ਸਰਕਾਰੀ ਚ ਪਰ ਕੇ ਚਾਹੇ ਉਹ ਐਸਸੀ ਆ ਬੀਸੀ ਆ ਜਰਨਲ ਆ ਉਹ ਉਥੋਂ ਦਾ ਬਸ ਵਿਚਾਰਾ ਮੇਰੇ ਤਰ੍ਹਾਂ ਗਲੀਆਂ ਕੋਟੀ ਰਹਿ ਜਾਂਦਾ ਜਾਂ ਰੋੜੀ ਕੋਟ ਰਹਿ ਜਾਂਦਾ ਤੇ ਫਿਰ ਇਹਦੇ ਨਾਲ ਪੰਜਾਬ ਦੇ ਭਲੇ ਨਹੀਂ ਹੋਣੇ ਪੰਜਾਬ ਨੂੰ ਸਿੱਖਿਆ ਅੱਗੇ ਲੈ ਕੇ ਜਾਊਗੀ ਰੁਜ਼ਗਾਰ ਅੱਗੇ ਲੈ ਕੇ ਜਾਊਗਾ ਪਰ ਸਾਡੇ ਇਸ ਟਾਈਮ ਜਿਹੜੀਆਂ ਪੰਜਾਬ ਦੇ ਨਾਲ ਛਾਜਾ ਹੋ ਰਹੀਆਂ ਇਸ ਟਾਈਮ ਪੰਜਾਬ ਦੀ ਨੌਜਵਾਨੀ ਕਿਸਾਨੀ ਮਜ਼ਦੂਰ ਵਰਗ ਗਰੀਬ ਦੁਕਾਨਦਾਰ ਰੇਡੀਆਂ ਵਾਲਾ ਇੰਨਾ ਸਮਝਦਾਰ ਨਹੀਂ ਰਿਹਾ ਕਿ ਉਹਨਾਂ ਦੀਆਂ ਸਿਆਸਤਾਂ ਨੂੰ ਸਮਝ ਸਕ ਸਕੇ ਸਾਵੇਂ ਤਾਂ ਤੁਸੀਂ ਨਹੀਂ ਸਕੇ ਉਹਨਾਂ ਨੇ ਕੀ ਸਮਝਣਾ ਇਸ ਕਰਕੇ ਬੇਨਤੀ ਆ ਕਿ ਜਿਹੜਾ ਪੈਸਾ ਬੈਨਰਾਂ ਤੇ ਲਾ ਰਹੇ ਆ ਜੇਕਰ ਵਾਕਈ ਪੰਜਾਬ ਨੂੰ ਬਚਾਉਣਾ ਤੇ ਜੇਕਰ ਵਾਕਈ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਸਿਰਫ ਤੇ ਸਿਰਫ ਰੁਜ਼ਗਾਰ ਸਿੱਖਿਆ ਸਿਹਤ ਵੱਲ ਧਿਆਨ ਦੇ ਦਿਓ ਇਹਨਾਂ ਤਿੰਨਾਂ ਚੀਜ਼ਾਂ ਤੋਂ ਹੀ ਪੰਜਾਬ ਮਰੀ ਜਾਂਦਾ ਤੇ ਕਿਸਾਨੀ ਵਾਲ ਤੇ ਮਜ਼ਦੂਰੀ ਵਾਲ ਧਿਆਨ ਦੇ ਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ